कॉर्पोरेशन मेयर मुर्दाबाद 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 कॉर्पोरेशन मेयर मुर्दाबाद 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 कॉर्पोरेशन मेयर मुर्दाबाद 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 आयम एकता जिंदाबाद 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 आयम एकता जिंदाबाद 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 हक लवांगे एक के ना रोड पे ता ना ਹਰ ਗੱਲ ਗੱਲ ਇਹ ਮੇਰੇ ਦਿਖਲਾ ਕੀ ਗੱਲ ਸੀ ਸਾਡੇ ਸਫਾਈ ਸੇਵਕ 2021 ਚ ਆਪਾਂ ਹੋਸ ਦੀ ਮੀਟਿੰਗ ਦੇ ਵਿੱਚ ਆਪਾਂ ਪ੍ਰੋਸੈਸ ਪਾਇਆ ਸੀ ਜਿਹੜਾ ਸਫਾਈ ਸੇਵਕ ਪੁਰਾਣੇ ਹੋ ਗਏ ਇਹਨਾਂ ਨੂੰ ਸੀਨੀਅਰ ਅਧਾਰ ਤੇ ਪ੍ਰੋਮੋਸ਼ਨ ਦਿੱਤੀ ਜਾਵੇ ਵੀ ਉਹ ਮਾਨਯੋਗ ਸਰਕਾਰ ਆਪਾਂ ਹੋਸ ਦੀ ਮੀਟਿੰਗ ਮਤਾ ਪਾ ਕੱਲਿਆ ਮਾਨਯੋਗ ਸਰਕਾਰ ਨੇ ਵੀ ਉਸ ਨੂੰ ਬੜਾ ਪਾ ਦਿੱਤਾ ਪਰ ਉਸ ਜਿਹੜੇ ਆਰਡਰ ਆਪਾਂ ਹੋਸ ਦੀ ਮੀਟਿੰਗ ਮਤਾ ਪਾਇਆ ਉਹਨਾਂ ਨੇ ਇਹਨਾਂ ਨੂੰ ਤਰੱਕੀ ਦਾ ਮੌਕਾ ਦਿੱਤਾ ਪਰ ਉਹਨਾਂ ਨੂੰ ਕਿਹਾ ਵੀ ਆਪਣੇ ਕਾਰਪੋਰੇਸ਼ਨ ਨੇ ਇਹਨਾਂ ਨੂੰ ਤਰੱਕੀ ਦਿੱਤੀ ਜਾਵੇ ਤੇ ਉਹਨਾਂ ਨੇ 1.5 ਸਾਲ ਹੋ ਗਿਆ ਸਾਨੂੰ ਇਹ ਬਾਰ ਬਾਰ ਕਦੀ ਮੇਅਰ ਸਾਹਿਬ ਕੋ ਕਦੀ ਕਮਿਸ਼ਨਰ ਐਡਮ ਕੋ ਕਦੀ ਕਿਸੇ ਕੋ ਕਿਸੇ ਕੋ ਇਹਨਾਂ ਨੂੰ ਜਿਹੜੀ ਪ੍ਰੋਮੋਸ਼ਨ ਇਹਨਾਂ ਦੀ ਤਰੱਕੀ ਹੋ ਗਈ ਪਈ ਹੈ ਇਹਨਾਂ ਨੂੰ ਸਾਡੇ ਸੁਪਰਵਾਈਜ਼ਰਾਂ ਨੂੰ ਤਰੱਕੀ ਦਿੱਤੀ ਜਾਵੇ ਤੇ तकरीबन ਸਾਡੇ ਸਫਾਈ ਸੇਵਕਾਂ ਤੇ ਸਾਡੇ ਬਾਲਮਿਕੀ ਸਮਾਜ ਦੇ ਨਾਲ ਤੱਕਾ ਹੁੰਦਾ ਆ ਰਿਹਾ ਹੈ ਬਾਈ ਜਿਹੜੇ ਸਫਾਈ ਸੇਵਕਾਂ ਦੇ ਤਰੱਕੀ ਹੈ ਬੰਦੀ ਆ ਸਾਨੂੰ ਨਹੀਂ ਦਿੱਤੀ ਜਾ ਰਹੀ ਫਿਰ ਇਹਨਾਂ ਨੇ ਹਾਰ ਥੱਕ ਕੇ ਮੁਲਾਜ਼ਮਾਂ ਨੇ ਅੱਕ ਦੁੱਕ ਕੇ ਕੋਰਟ ਦੇ ਵਿੱਚ ਇਹਨਾਂ ਨੇ ਆਪਣਾ ਕੇਸ ਲਾਤਾ ਔਰ ਮਾਨਜੋ ਕੋਰਟ ਨੇ ਵੀ ਆਪਣਾ ਫੈਸਲਾ ਦਿੱਤਾ ਵੀ ਇਹਨਾਂ ਦੇ ਬੰਦੇ ਆਰਡਰ ਇਹਨਾਂ ਨੂੰ 3 ਮਹੀਨੇ ਦੇ ਵਿੱਚ ਇਹਨਾਂ ਦਾ ਜਿਹੜੇ ਬੰਦੇ ਆਰਡਰ ਦਿੱਤੇ ਜਾਣ ਤੇ ਕਮਿਸ਼ਨਰ ਮੈਡਮ ਜੀ ਨੇ ਤੇ ਉਹਨਾਂ ਦੇ ਅਸਿਸਟੈਂਟ ਕਮਿਸ਼ਨਰ ਜੀ ਨੇ ਆਰਡਰ ਕਰ ਦਿੱਤੇ ਆ ਸਾਰੇ ਅਫਸਰਾਂ ਦੇ ਅਫਸਰ ਸੇਵਾਾਂ ਦੇ ਸਾਈਨ ਹੋ ਗਏ ਆ ਪਰ ਪਤਾ ਨਹੀਂ ਕਿਤੇ ਕਿਸ ਗੱਲੋਂ ਮੇਅਰ ਸਾਹਿਬ ਇਹਨੂੰ ਬ 25 ਤਰੀਕ ਨੂੰ ਉਹਨਾਂ ਨੇ ਬੁਲਾਇਆ ਸੀਗਾ ਟਾਈਮ ਦਿੱਤਾ 23 ਤਰੀਕ ਨੂੰ 23 ਤਰੀਕ ਨੂੰ ਸਾਨੂੰ 4 ਵਜੇ ਦਾ ਟਾਈਮ ਪਹਿਲਾਂ 11 ਵਜੇ ਆਪਾਂ ਆਏ ਮੇਅਰ ਸਾਹਿਬ ਕੋ ਬਈ ਕਹਿੰਦੇ ਤੁਹਾਨੂੰ ਸ਼ਾਮੀ 4 ਵਜੇ ਤੁਹਾਡੇ ਜਿਹੜੇ ਸफाई ਸੇਵਕ ਮੇਡ ਹੈਗੇ ਹਨ ਉਹਨਾਂ ਨੂੰ ਆਪਾਂ 4 ਵਜੇ ਆਰਡਰ ਦੇ ਦੇਣੇ ਆ ਆਪਾਂ ਸਾਰੇ ਮੇਡ ਆ ਗਏ ਇਹਨਾਂ ਦੇ ਸਾਰੇ ਆ ਗਏ ਸਾਰੇ ਰਿਸ਼ਤੇਦਾਰ ਵੀ ਆ ਗਏ ਚਲੋ ਇਹਨਾਂ ਨੂੰ ਤਰੱਕੀ ਦਾ ਮੌਕਾ ਮਿਲਣਾ ਆ ਆਰਡਰ ਮਿਲਨੇ ਆ 4 ਵਜੇ ਤਕਰੀਬਨ ਪਤਾ ਨਹੀਂ ਜੀ ਮੇਅਰ ਸਾਹਿਬ ਨੇ ਫੋਨ ਕੀਤਾ ਬਈ ਇਹਨਾਂ ਨੂੰ ਆਰਡਰ ਆਪਾਂ ਨਹੀਂ ਦੇਣੇ ਬਈ ਆਪਾਂ 25 26 ਦਿਨ ਹੋ ਗਏ ਦਵਾ ਨਾ ਸ਼ਬੀਦ 31 11 ਵਜੇ ਤਕਰੀਬਨ ਜੀ ਚਲੋ ਸਾਨੂੰ ਨਹੀਂ ਪਤਾ ਕਿੰਨਾ ਕੁ ਦਵਾਣੇ ਸੀਗੇ ਵੀ ਕਹਿੰਦੇ ਜੀ ਜਿੰਪਾਈ ਦੀ ਸਿਹਤ ਖਰਾਬ ਹੋ ਗਈ ਆਪਾਂ ਚਲੋ ਉਹਨਾਂ ਦਾ ਵੀ ਇਹ ਇੱਕ ਮੌਕਾ ਦਿੱਤਾ ਵੀ ਚਲੋ ਕੋਈ ਗੱਲ ਸਿਹਤ ਖਰਾਬ ਹੋ ਸਕਦੀ ਤਕਰੀਬਨ ਬੰਦੇ ਦੀ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਚਲੋ 11 ਵਜੇ ਵੀ ਸਿਓ ਇੱਕ ਦਸਿਓ ਪਏ ਆਰਡਰਸ ਹਾਈ ਕੋਰਟ ਦੇ ਇਹ ਚ ਪੋਲੀਟিক্যাল ਬੰਦੇ ਦੀ ਚਲੋ ਆਪਾਂ ਤਾਂ ਇਹ ਕਹਿਆ ਵੀ ਜਿਹੜੇ ਵੀ ਜੋ ਆਪਾਂ ਮੇਅਰ ਸਾਹਿਬ ਨੂੰ ਆਪਾਂ ਕਾਰਪੋਰੇਸ਼ਨ ਦੀ ਮਾਵਾ ਮੇਅਰ ਵਾ ਚਲੋ ਕੋਈ ਗੱਲ ਨਹੀਂ ਸਰਕਾਰ ਦਾ ਹੈਗਾ ਹਾਂਜੀ ਕਮਿਸ਼ਨਰ ਹੈ ਜਾਂ ਡਿਪਟੀ ਕਮਿਸ਼ਨਰ ਕੋ ਤੁਹਾਡੇ ਨੇ ਹਾਂਜੀ ਤਾਂ ਫਿਰ ਕੀ ਮਤਲਬ ਉਹ ਤਕਰੀਬਨ ਸਾਡੇ ਨਾਲ ਮੈਡਮ ਜਿਹੜੇ ਮੈਡਮ ਕਮਿਸ਼ਨਰ ਸਾਹਿਬ ਸੀਗੇ ਉਹ ਚਲ ਗਏ ਛੁੱਟੀ ਤੇ ਤੇ ਜਿਹੜੇ ਸਾਡੇ ਅਸਿਸਟੈਂਟ ਕਮਿਸ਼ਨਰ ਸਾਹਿਬ ਸੀ ਉਹਨਾਂ ਦੇ ਸਾਲਾਜੀ ਦੀ ਡੈਥ ਹੋ ਗਈ ਤੇ ਉਹ ਵੀ ਛੁੱਟੀ ਤੇ ਚਲ ਗਏ ਇਸ ਕਰਕੇ ਜੋ ਜਿਹੜੇ ਕਾਰਪੋਰੇਸ਼ਨ ਦਾ ਅਧਿਕਾਰੀ ਹੈ ਵੱਡਾ ਕੋਈ ਵੀ ਮੇਅਰ ਜਾਂ ਕੁਝ ਦੇ ਸਕਦਾ ਇਸ ਕਰਕੇ ਜਿਹੜੇ ਸੁਪਰਡੈਂਟ ਸਾਹਿਬ ਉਹਨਾਂ ਨੇ ਕਿਹਾ ਵੀ ਆਪਾਂ ਮੇਅਰ ਸਾਹਿਬ ਦੇ ਹੱਥੋਂ ਦਵਾ ਦੇਣਾ ਤੁਹਾਨੂੰ ਆਰਡਰ ਬਸੀ ਵੀ ਕਿਹਾ ਕੋਈ ਗੱਲ ਨਹੀਂ ਮੇਅਰ ਸਾਹਿਬ ਦੇ ਦੇਣ ਜਿਹੜੇ ਮਰਜ਼ੀ ਸੰਤਾ ਤਰੱਕੀ ਦੇ ਨਾਲ ਬਾਹ ਹੋ ਗਿਆ ਵਾ ਜਿਹੜਾ ਵੀ ਸਾਨੂੰ ਮੇਰ ਸਾਹਿਬ ਦੇਣ ਚਾਹੇ ਜਿਹੜੇ ਅਫਸਰ ਦੇਣ ਕੋਈ ਵੀ ਨਹੀਂ ਕੰਮ ਦਾ ਵਿੱਚ ਆਮ ਆਦਮੀ ਪਾਰਟੀ ਲਾਹਤਾਂ ਨਹੀਂ ਲੈਣ ਦੇ ਨਹੀਂ ਸਰ ਲਾਹਤ ਨਹੀਂ ਲੈਣਗੇ ਸਰਕਾਰ ਨੇ ਦਾ ਸਲੋਟ ਜਿਹੜੀ ਤਰੱਕੀ ਬੰਦੀ ਸਾਈ ਸੇਵਾ ਕਾ ਦੀ ਉਹ ਤਾਂ ਪ੍ਰਮੋਟ ਕਰਕੇ ਕੱਲ ਦਿੱਤੀ ਚੰਡੀਗੜ੍ਹ ਉਹਨਾਂ ਨੇ ਕੱਲ ਦਿੱਤਾ ਸੀਗਾ ਵੀ ਇਹਨਾਂ ਨੂੰ ਤਰੱਕੀ ਦਿੱਤੀ ਜਾਵੇ 6ਵੇਂ ਮਹੀਨੇ ਉਹਨਾਂ ਨੇ ਆਰਡਰ ਕੀਤੇ ਆ ਸਾਨੂੰ ਇਹ ਵੀ ਉੱਥੋਂ ਆਈ ਆ ਚੰਡੀਗੜ੍ਹ ਤੋਂ ਉਹਨਾਂ ਨੇ ਬੈਟਿੰਗ ਕੱਲੀ ਆ ਵਾਪਸ ਵੀ ਮਹੌਸੀ ਮੀਟਿੰਗ ਮਤਾ ਪਿਆ ਸੀਗਾ ਵੀ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਜਿਹੜੀ ਤਰੱਕੀ ਬੰਦੀ ਆ ਸਾਈ ਸੇਵਾ ਕਾ ਦਿੱਤੀ ਜਾਵੇ ਸਰਕਾਰ ਹੈ ਜੀ ਕਿੰਨੇ ਮਲਾਜ ਦੇ ਦਨੇ ਆ ਬਾਰ ਬਾਰ ਇਹ ਧੋਖਾ ਹੋ ਰਿਹਾ ਇਹਨਾਂ ਨੇ ਵੀ ਅੱਜ ਅੱਜ ਬੁਲਾ ਲਿਆ ਅੱਜ ਹੁਣ ਸੋਮਵਾਰ ਬੁਲਾ ਲਿਆ ਦੇਖੋ ਸੋਮਵਾਰ ਕੀ ਕਰਦੇ ਦਿੰਦੇ ਆ ਆਰਡਰ ਨਹੀਂ ਦਿੰਦੇ ਜੇਕਰ ਤੁਹਾਡਾ ਨਾ ਮਿਲੇ ਤੇ ਅਸੀਂ ਆਪਣਾ ਕੰਮਕਾਰ ਵੀ ਬੰਦ ਕਰਾਵਾਂਗੇ ਜੋ ਵੀ ਸਾਡਾ ਹੋਊਗਾ ਇਹਦਾ ਕੜਾ ਨਿੰਦਿਆ ਕਰਤੀ ਜਾਊਗੀ ਹਾਂਜੀ ਸਰ ਕੀ ਕਿਹੜੀ ਇਹ ਪ੍ਰੋਬਲਮ ਆ ਰਹੀ ਉਹ ਸੋਮਵਾਰ ਦਾ ਟਾਈਮ ਤਾਂ ਕਿ ਸੋਮਵਾਰ ਜੇਕਰ ਨਹੀਂ ਦਿੱਤੇ ਨਾ ਕਿ ਕੀ ਆਪਣਾ ਇੱਥੇ ਹੋਏਗਾ ਸਰ ਪਹਿਲਾਂ ਤਾਂ ਮੈਂ ਜਿਹੜੀ ਗੱਲ ਤੇ ਚਾਨਣਾ ਪਾਣਾ ਚਾਹੁੰਦਾ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਸਨੀਓਰਿਟੀ ਦਾ ਮੁੱਦਾ ਹੈ ਨਾ ਅਸੀਂ 2021 ਤੋਂ ਲਗਾਤਾਰ ਇਹਨਾਂ ਕੋਲ ਮੰਗ ਕਰਦੇ ਆ ਰਹੇ ਹਾਂ ਇਹ 2020 'ਚ ਮੇਅਰ ਬਣੇ ਆ ਅਸੀਂ ਕਿਹਾ ਚਲੋ ਸਾਡੇ ਪੁਰਾਣੇ ਸਾਥੀ ਆ ਨੌਣਾ ਅਸੀਂ ਇਹਨਾਂ ਕੋ ਮੁਲਾਜ਼ਮਾਂ ਦੇ ਹਿੱਤ ਦਾ ਕੰਮ ਕਰਾ ਲਈਏ ਲੇਕਿਨ 2021 ਤੋਂ ਲਗਾਤਾਰ ਇਹਨਾਂ ਨਾਲ ਸਟਰਗਲ ਕਰਦੇ ਹੋਏ ਅਸੀਂ ਇੱਥੇ ਤੱਕ ਪਹੁੰਚੇ ਇਹਨਾਂ ਨੇ 8 ਫਰਵਰੀ ਵਿੱਚ 2024 ਨੂੰ ਫਰਵਰੀ ਦੇ ਵਿੱਚ ਇਹਨਾਂ ਨੇ ਮਤਾ ਪਾ ਕੇ ਭੇਜਿਆ ਜਿਹਦਾ ਜਵਾਬ 6 ਜੂਨ 2024 ਨੂੰ ਡਾਇਰੈਕਟੋਰੇਟ ਨੇ ਮਤਾ ਪਾਸ ਕਰਕੇ ਭੇਜ ਦਿੱਤਾ ਲਿਖ ਦਿੱਤਾ ਗਿਆ ਸਪਸ਼ਟ ਅਖਰਾਰ ਦੇ ਵਿੱਚ ਕਿ ਜਿਹੜਾ ਦਫਤਰ ਆ ਅਥਾਰਟੀ ਆ ਉਹ ਇਹਨਾਂ ਨੂੰ ਆਪਣੇ ਨਿੱਜੀ ਤੌਰ ਤੇ ਆਪਣੇ ਪਦਰ ਤੇ ਇਹਨਾਂ ਨੂੰ ਕਾਰਵਾਈ ਕਰਕੇ ਪ੍ਰਮੋਟ ਕਰ ਦਿੱਤਾ ਜਾਵੇ ਲੇਕਿਨ ਉਸ ਤੋਂ ਬਾਅਦ ਵੀ ਇਹਨਾਂ ਨੇ ਇਹਨਾਂ ਦੇ ਸਿਰ ਤੇ ਜੂਨੇ ਸਿਰਕਿਆ ਮੇਰੇ ਕੋਲ ਇੱਕ ਐਪਲੀਕੇਸ਼ਨ ਆ ਵਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ ਆ ਦੇਖ ਲਿਓ ਚਾਹੇ ਕਿਉਂਕਿ ਅਸੀਂ 28 8ਵੇਂ ਮਹੀਨੇ ਦੀ 28 ਤਰੀਕ ਨੂੰ ਅਸੀਂ ਇੱਕ ਬੇਨਤੀ ਪੱਤਰ ਦਿੱਤਾ ਆਰਡਰ ਆਉਣ ਤੋਂ ਬਾਅਦ ਵੀ ਕਿ ਸਾਡੇ ਆਰਡਰ ਜਿਹੜੇ ਬਣਦੇ ਹੱਕ ਦੇ ਦਿੱਤਾ ਜਾਵੇ ਮੇਰ ਸਾਹਿਬ ਦਾ ਉਸ ਵੇਲੇ ਬਿਆਨ ਸੀਗਾ ਸਾਈਨ ਕੀਤੇ ਹੋਏ ਐਪਲੀਕੇਸ਼ਨ ਅਦੇ ਵਿੱਚ ਅਸੀਂ ਤਾਂ ਕੱਲ ਹੀ ਆਰਡਰ ਦੇ ਦੇਨੇ ਤੁਹਾਨੂੰ ਲੇਕਿਨ ਉਹ ਕੱਲ ਅਜੇ ਤੱਕ ਨਹੀਂ ਆਈ ਅਸੀਂ ਮਜਬੂਰ ਹੋ ਕੇ ਅਸੀਂ ਹਾਈ ਕੋਰਟ ਦੇ ਵਿੱਚ ਗਏ ਆ 19 ਸਤੰਬਰ ਨੂੰ ਅਸੀਂ ਐਪਲੀਕੇਸ਼ਨ ਉੱਥੇ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ 23 ਤਰੀਕ ਪਾਈ ਉਹਨਾਂ ਨੇ ਸਤੰਬਰ ਮਹੀਨੇ ਦੀ 23 ਤਰੀਕ ਨੂੰ ਮਾਨਯੋਗ ਕੋਰਟ ਹਾਈ ਕੋਰਟ ਅਦਾਲਤ ਨੇ ਸਾਡੇ ਫੇਵਰ ਦੇ ਵਿੱਚ ਆਰਡਰ ਪਾਸ ਕਰ ਦਿੱਤਾ ਉਹਦੇ ਵਿੱਚ 90 ਦਿਨ ਦਾ ਇਹਨਾਂ ਨੂੰ ਸਮਾਂ ਦਿੱਤਾ ਕਿ 90 ਦਿਨ ਦੇ ਵਿੱਚ ਇਹਨਾਂ ਦੀ ਪ੍ਰਮੋਸ਼ਨ ਦੇ ਆਰਡਰ ਆ ਜਿਹੜੇ ਇਹਨਾਂ ਨੂੰ ਪ੍ਰਮੋਟ ਕਰਕੇ ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ ਲੇਕਿਨ 4 ਅਕਤੂਬਰ ਨੂੰ ਜਦੋਂ ਦਫ਼ਤਰ ਨੇ ਆਰਡਰ ਰਿਸੀਵ ਕੀਤੇ ਇਹਨਾਂ ਨੇ ਉਸ ਤੋਂ ਬਾਅਦ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹ ਚਾਂਦੇ ਦਾ 5 ਤਰੀਕ ਨੂੰ 5 ਅਕਤੂਬਰ ਨੂੰ ਆਰਡਰ ਦੇ ਸਕਦੇ ਸੀ। ਪਰ ਨਹੀਂ ਕੁਝ ਹੀ ਰਾਜਨੀਤੀ ਕਰਨਾ ਕਰਕੇ ਜਾਂ ਕੁਝ ਪਰਸਨਲੀ ਬੰਦਿਆਂ ਨੂੰ ਜਿਹੜੇ ਇਹਨਾਂ ਦੇ ਖਾਸ ਹੈਗੇ ਆ ਉਹਨਾਂ ਨੂੰ ਫਾਇਦਾ ਪਹਚਾਨ ਖਾਤਰ ਇਹਨਾਂ ਨੇ ਇਹ ਆਰਡਰ ਜਾਣਬੁੱਝ ਕੇ ਰੋਕੇ। ਲਾਸਟ ਅਸੀਂ ਤੁਹਾਨੂੰ ਪਤਾ ਵੀ ਇੱਥੇ ਮੰਤਰੀ ਸਾਹਿਬ ਆਏ ਸੀਗੇ ਡਾਕਟਰ ਅਵਜੋਤ ਜੀ। ਅਸੀਂ ਉਸ ਦਿਨ ਵੀ ਉਹਨਾਂ ਨੇ ਇਹ ਐਪਲੀਕੇਸ਼ਨ ਦਿੱਤੀ ਸੀਗੀ ਕਿ ਸਾਡੇ ਜਿਹੜੇ ਬੰਦਾ ਹੱਕ ਸਾਡੇ ਇਹਨਾਂ ਦਾ ਸਫਾਈ ਸੇਵਕ ਦਾ ਉਹ ਦਿੱਤਾ ਜਾਵੇ। ਉਹਨਾਂ ਦੀ ਸਿਫਾਰਿਸ਼ ਤੇ ਡਾਕਟਰ ਰਵਜੋਤ ਜੀ ਦੇ ਕਹਿਣ ਦੇ ਉੱਪਰ ਉਹਨਾਂ ਨੇ ਮੈਡਮ ਨੂੰ ਆਪਣੇ ਕੋਲ ਬੁਲਾ ਕੇ ਸਪੈਸ਼ਲੀ ਸਾਨੂੰ ਵੀ ਕੋਲ ਬੁਲਾ ਕੇ ਦੱਸ ਕਿਆ ਵੀ ਇਹਨਾਂ ਦਾ ਬਣਦਾ ਹੱਕ ਦੇ ਦਿੱਤਾ ਜਾਵੇ ਔਰ ਉਸ ਤੋਂ ਬਾਅਦ ਮੈਡਮ ਜੀ ਨੇ ਇਹ ਜਿਹੜੇ ਆਰਡਰ ਪਾਸ ਕਰਕੇ 23 ਤਰੀਕ ਨੂੰ ਆਰਡਰ ਸਾਈਨ ਕਰਕੇ ਮੈਡਮ ਚਲੇ ਗਏ ਛੁੱਟੀ ਤੇ ਨਾ ਮੈਡਮ ਸੀਗੇ ਨਾ ਤਵਾਰੀ ਸਾਹਿਬ ਸੀਗੇ ਉਹਨਾਂ ਦਾ ਚਲੋ ਘਰੇਲੂ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ ਪਰ ਮੇਅਰ ਸਾਹਿਬ ਦਾ ਇਹ ਆਰਡਰ ਰੋਕਣ ਦਾ ਹੱਕ ਨਹੀਂ ਬਣਦਾ ਮੇਅਰ ਸਾਹਿਬ ਹਾਈ ਕੋਰਟ ਤੋਂ ਉੱਪਰ ਨਹੀਂ ਹੈਗੇ ਕੋਰਟ ਦੇ ਆਰਡਰ ਆ ਏ ਮੇਰ ਸਾਹਿਬ ਇਹਦੇ ਤੋਂ ਉੱਪਰ ਨਹੀਂ ਹੈਗੇ ਮੇਰ ਸਾਹਿਬ ਨੇ ਹੋਰ 1 ਸਾਲ ਤੋਂ ਬਾਅਦ ਫਿਰ ਐਮਸੀ ਦਾ ਇਲੈਕਸ਼ਨ ਦੁਬਾਰਾ ਲੜਨਾ ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਵੀ ਇਹਨਾਂ ਨੇ ਆਣਾ ਕਿ ਨਹੀਂ ਆਣਾ ਲੇਕਿਨ ਹਾਈ ਕੋਰਟ ਇਹੋ ਇਹ ਮੁਲਾਜ਼ਮ 60 ਸਾਲ ਦੀ ਉਮਰ ਤੱਕ ਇੱਥੇ ਮੁਲਾਜ਼ਮ ਆ ਇੰਨਾ ਧੱਕਾ ਇਹਨਾਂ ਦਾ ਕਮੇਟ ਸਾਹਿਬ ਕਰਦੇ ਆ ਕਦੀ ਕਹਿ ਰਹੇ ਆ ਵੀ ਅਸੀਂ ਜਿੰਪਾ ਜੀ ਕੋਲ ਆਰਡਰ ਦਵਾਣੇ ਜਿੰਪਾ ਜੀ ਆਰਡਰ ਦੇਣ ਦੇ ਹੈਗੇ ਤੁਸੀਂ ਦੱਸੋ ਉਹਨਾਂ ਨੇ ਕੁਝ ਕੀਤਾ ਇਹਦੇ ਵਿੱਚ ਜੇ ਜਦੋਂ ਤੱਕ ਉਹ ਮੰਤਰੀ ਸੀਗੇ ਉਦੋਂ ਇਹ ਆਰਡਰ ਕਿਉਂ ਨਹੀਂ ਪਾਸ ਹੋਇਆ ਇਹਨਾਂ ਨੇ ਹੱਕ ਆਪਣਾ ਲੜ ਕੇ ਲਿਆ ਵਾ ਜਿੰਪਾ ਜੀ ਮੇਰੀ ਬੇਨਤੀ ਸੁਣੀਓ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪੈਸੇ ਲਗਾ ਕੇ ਇਹ ਮੁਲਾਜ਼ਮਾਂ ਨੇ ਸਫਾਈ ਸੇਵਕਾਂ ਨੇ ਫੇਰ ਇਹ ਆਰਡਰ ਲਿਆ ਔਰ ਇਹਦਾ ਕ੍ਰੈਡਿਟ ਕਿੱਦਾਂ ਲੈ ਲੂਗੇ ਤੁਸੀਂ ਮੈਨੂੰ ਇਹ ਦੱਸਿਆ ਜਾਵੇ ਮੇਅਰ ਸਾਹਿਬ ਤੁਸੀਂ ਕਦੀ ਕਹਿੰਨੇ ਜਿੰਪਾ ਜੀ ਦਊਗੇ ਕਦੀ ਕਹਿੰਨੇ ਤੁਸੀਂ ਅਸੀਂ 11 ਵਜੇ ਆਰਡਰ ਦੋਗੇ ਅੱਜ ਕਹਿੰਨੇ ਤੁਸੀਂ ਸ਼ਹੀਦੀ ਦਿਵਸ ਚਾਲਾ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵੀ 21 ਤਰੀਕ ਤੋਂ ਤਾਂ ਸ਼ਹੀਦੀ ਦਿਵਸ ਸ਼ੁਰੂ ਸੀਗਾ 21 ਤਰੀਕ ਨੂੰ ਤੁਸੀਂ ਵੋਟਾਂ ਹੋਈਆਂ ਉਦੋਂ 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 ਤੋ ਤੁਸੀਂ ਢੋਲ ਕਿੱਦਾਂ বাজਾਏ ਉਦੋਂ ਤੁਸੀਂ ਲੱਡੂ ਕਿੱਦਾ ਬੰਦੇ ਮੈਨੂੰ ਇੱਕ ਚੀਜ਼ ਦਾ ਜਵਾਬ ਤਾਂ ਦਿਓ ਜੇ ਸ਼ੀਦੀ ਦੇ ਵੇ ਸਗਾ ਮੇਰ ਸਾਹਿਬ ਗੱਲ ਕਰਦੇ ਆ ਪੱਤਰਕਾਰ ਜੀ ਨੇ ਗੱਲ ਕੀਤੀ ਸਾਡੇ ਬਿਰਦੀ ਜੀ ਨੇ ਕੀ ਮੇਰ ਸਾਹਿਬ ਇਦਾਂ ਦਾ ਕਰਕੇ ਗੱਲ ਆ ਅਖੇ ਜੀ ਸਰਕਾਰ ਨੇ ਸਾਨੂੰ ਮਨਾ ਕਰ ਦਿੱਤੇ ਸ਼ੀਦੀ ਦੇ ਵਿਸ਼ੇ ਦੇ ਵਿੱਚ ਸਰਕਾਰ ਬਾਕੀ ਚੀਜ਼ਾਂ ਨਹੀਂ ਮਨਾ ਕਰ ਰਹੀ ਸਿਰਫ ਇੱਕ ਸਫਾਈ ਸੇਵਕਾਂ ਦੀ ਪ੍ਰਮੋਟ ਕਰਨ ਲਈ ਮਨਾ ਕਰ ਰਹੀ ਆ ਸੋਮਵਾਰ ਦਾ ਟਾਈਮ ਦਿੱਤਾ ਉਹਨਾਂ ਕਿੱਦਾਂ ਦੇ ਦੇਈਏ 72 ਘੰਟੇ ਦਾ ਸਮਾਂ ਦਿੱਤਾ ਈ ਸਾਡੇ ਪ੍ਰਧਾਨ ਜੀ ਨੇ ਅਗਰ 72 ਘੰਟੇ ਦੇ ਵਿੱਚ ਇਹ ਸਾਡੇ ਆਰਡਰ ਜਿਹੜੇ ਨਹੀਂ ਦਿੰਦੇ ਸੋਮਵਾਰ ਤੋਂ ਆਪਾਂ ਪੂਰਨ ਤੌਰ ਤੇ ਕੰਮ ਬੰਦ ਕਰਾਂਗੇ ਨਾ ਕਿ ਸਫਾਈ ਸੇਵਕ ਦਾ ਕੰਮ ਬੰਦ ਹੋਊਗਾ ਦਫਤਰ ਦਾ ਵੀ ਟੋਟਲ ਕੰਮ ਬੰਦ ਕਰ ਦਿੱਤਾ ਜਾਊਗਾ ਇਹ ਲੱਗਦਾ ਨਹੀਂ ਕਿ ਖਾਮ ਖਾ ਦੀ ਸ਼ੌਹਰਤ ਲੈਣ ਦੇ ਵਾਸਤੇ ਇਹ ਜਿਹੜਾ ਸਾਲਾ ਕੁਛ ਲੇ ਮੇਰੇਖੋ ਪੰਡਤ ਜੀ ਇਹ ਤਾਂ ਗੱਲ ਸਮਝਦੇ ਆ ਜੀ ਸਾਰੇ ਦੇਖਦੇ ਪਿਆ ਵਾ ਵੀ ਇਹ ਸਿਰਫ ਦੇ ਸਿਰਫ ਕ੍ਰੈਡਿਟ ਲੈਂਡ ਦੀ ਗੱਲ ਵਾ ਕੰਮ ਨਹੀਂ ਕਿਸੇ ਨੇ ਕੀਤਾ ਲੇਕਿਨ ਕ੍ਰੈਡਿਟ ਅਸੀਂ ਲੈਣਾ ਚਾਹੁੰਦੇ ਆ ਤੁਸੀਂ ਕੰਮ ਤਾਂ ਕਰੋ ਇਹ ਤੁਸੀਂ ਇਹ ਦੇਖੋ ਵੀ ਕਦੋਂ ਦੀ ਕਾਰਪੋਰੇਸ਼ਨ ਤੁਸੀਂ ਚਾਰ ਬਾਰੀ ਐਮਸੀ ਬਣਿਆ ਤੁਸੀਂ ਇਹ ਦੇਖੋ ਅਜ ਤੱਕ ਕਦੀ ਪ੍ਰਮੋਟ ਹੋਏ ਇਹ ਬੰਦੇ ਇਹ ਸਿਨਿਓਰਿਟੀ ਤੁਸੀਂ ਲਾਗੂ ਕਰਵਾਈ ਜੇ ਤੁਸੀਂ ਲਾਗੂ ਨਹੀਂ ਕਰਵਾਈ ਤਾਂ ਤੁਸੀਂ ਇਹਦਾ ਕ੍ਰੈਡਿਟ ਕਿੱਦਾ ਲੈਣਾ ਚਾਹੋਗੇ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਬਿਲਕੁਲ ਸੋ ਸਾਰਿਆਂ ਦਾ ਜੀ ਆਪ ਲੜੀ ਹੈਗੀ ਆ ਇਹ ਜੀ ਅਸੀਂ ਆਪ ਲੜੀਏ ਕੋਰਟ ਦੇ ਆਰਡਰ ਆ ਅਸੀਂ ਅਸੀਂ ਕੁਝ ਨਹੀਂ ਬੋਲਦੇ ਪਏ ਕੋਰਟ ਦੇ ਆਰਡਰ ਬੋਲਦੇ ਪਏ ਆ ਠੀਕ ਠੀਕ ਧੰਨਵਾਦ ਜੀ